ਅੱਛਾ, ਇੱਕ ਨਾ ਪੋਸਟ ਪਾ ਕੇ ਵਾਇਰਲ ਕੀਤੀ ਕਿ ਦੇਖੋ ਜੀ, ਪਹਿਲੀ ਪੇਸ਼ੀ ਤੇ ਲਿਆਂਦਾ ਗਿਆ ਜਸ਼ਨਪ੍ਰੀਤ ਸਿੰਘ ਨੂੰ, ਉਹਦੇ ਸਿਰ ਤੇ ਦਸਤਾਰ ਨਹੀਂ ਸੀ, ਸਿਰ ਨੰਗਾ ਸੀ ਉਹਦਾ। ਅਗਲਿਆਂ ਨੇ ਤੁਹਾਡੇ ਕੇਸਾਂ ਤੋਂ, ਵਾਲਾਂ ਤੋਂ ਕੀ ਲੈਣਾ? ਤੁਸੀਂ ਜੇ ਇੰਨੀ ਸਿੱਖੀ ਕਮਾਉਣ ਦੇ ਆਦੀ ਹੋ, ਇੰਨਾ ਹੀ ਤੁਸੀਂ ਕਕਾਰਾਂ ਨਾਲ, ਦਸਤਾਰਾਂ ਨਾਲ, ਕੇਸਾਂ ਨਾਲ ਜੁੜੇ ਹੋਏ ਹੋ, ਫਿਰ ਅਮਰੀਕਾ ਅੰਬ ਲੈਣ ਵਾਸਤੇ ਜਾਂਦੇ ਹੋ? ਅਗਲੇ ਦਾ ਦੇਸ਼ ਹੈ, ਮੁਲਕ ਹੈ, ਅਗਲਾ ਜੋ ਮਰਜ਼ੀ ਕਰੇ। ਤੁਸੀਂ ਕਹਿੰਦੇ ਹੋ ਕਿ ਦਸਤਾਰ ਤੋਂ ਬਿਨਾਂ ਪੇਸ਼ੀ ਹੋਈ, ਸਿਰ ਨੰਗਾ ਸੀ, ਵਾਲ ਖੁੱਲ੍ਹੇ ਸੀ, ਜੂੜਾ ਕੀਤਾ ਸੀ। ਇਹੋ ਜਿਹੀਆਂ ਕਤੀੜਾਂ ਦੇ ਤਾਂ ਮੂੰਹ ਸਿਰ ਮੁੰਨ ਕੇ ਛਿੱਤਰ ਫੇਰਨਾ ਚਾਹੀਦਾ। ਜਿਹੜਾ ਬੰਦਾ ਟਰੱਕ ਚਲਾਉਂਦਾ ਹੋਇਆ ਅਸ਼ਲੀਲ ਵੀਡੀਓ ਦੇਖ ਰਿਹਾ, ਟਰੱਕ ਕੰਟਰੋਲ ਨਹੀਂ ਹੋਇਆ, ਤਿੰਨ ਬੰਦੇ ਮਾਰਤੇ ਉਹਨੇ, ਇੱਕ ਮਾਂ ਦੋ ਬੱਚੇ ਮਾਰਤੇ, ਤੇ ਤੁਸੀਂ ਉਹਨੂੰ ਕਹਿੰਦੇ ਵੀ ਉਹਦੀ ਦਸਤਾਰ ਦੀ ਬੇਅਦਬੀ ਕਰਤੀ, ਉਹਨੂੰ ਨੰਗੇ ਸਿਰ ਲਿਆਂਦਾ ਗਿਆ। ਉਹ ਤਾਂ ਤੁਸੀਂ ਚੰਗੇ ਸਮਝੋ, ਜੇ ਕਿਤੇ ਪੰਜਾਬ ਵਿੱਚ ਉਹੋ ਜਿਹਾ ਬੰਦਾ ਗਲਤੀ ਕਰੇ ਨਾ, ਤਾਂ ਉਹਦਾ ਮੂੰਹ ਸਿਰ ਮੁੰਨ ਕੇ ਪਹਿਲਾਂ ਉਹਨੂੰ ਖੋਤੇ ਤੇ ਚੜ੍ਹਾਉਣਾ ਚਾਹੀਦਾ ਸੀ, ਮੂੰਹ ਕਾਲਾ ਕਰਕੇ, ਜੁੱਤੀਆਂ ਦਾ ਹਾਰ ਪਾ ਕੇ। ਤਿੰਨ ਯਾਰ ਮੌਤਾਂ ਹੋ ਗਈਆਂ, ਤੁਸੀਂ ਬਸ ਸੌਰੀ ਗਲਤੀ ਹੋ ਗਈ, ਇੰਨਾ ਕਹਿ ਕੇ ਛੁੱਟ ਗਏ ਤੁਸੀਂ।